ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਉਧਰੋਂ ਸਮਾਗਮ ਸਟਾਰਟ ਹੋ ਜਾਂਦਾ ਏ ਤੇ ਨਾਲ ਹੀ ਰੋਜੀ ਦੇ ਲੇਬਰ ਪੇਨਸ ਸਟਾਰਟ ਹੋ ਜਾਂਦੀਆਂ ਨੇ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਰੋਜੀ ਪ੍ਰੈਗਨੈਂਟ ਆ ਤੇ ਉਸਦੇ ਜਦ ਲੇਬਰ ਪੇਨਸ ਸਟਾਰਟ ਹੁੰਦੀਆਂ ਨੇ ਤਾਂ ਉਹ ਉੱਥੇ ਇੱਕਦਮ ਹੀ ਡਿੱਗ ਜਾਂਦੀ ਆ। ਸਾਰੇ ਜਾਣੇ ਰੋਜੀ ਦੇ ਵੱਲ ਦੇਖਣ ਲੱਗ ਜਾਂਦੇ ਆ ਕਿ ਰੋਜੀ ਨੂੰ ਕੀ ਹੋ ਗਿਆ। ਸੋ ਉਸੇ ਵੇਲੇ ਹੀ ਉਹਨਾਂ ਦੀ ਜਿਹੜੀ ਮਾਸੀ, ਉਸਨੂੰ ਬੁਲਾਇਆ ਜਾਂਦਾ ਹੈ ਤੇ ਉਹ ਉਸਨੂੰ ਕਹਿੰਦੇ ਆ ਕਿ ਤੁਸੀਂ ਇਸਨੂੰ ਡਾਕਟਰ ਦੇ ਲੈ ਕੇ ਜਾਓ, ਕਿਉਂਕਿ ਰੋਜੀ ਦੇ ਅਚਾਨਕ ਹੀ ਦਰਦ ਹੋਣ ਲੱਗ ਜਾਂਦੀ ਆ ਤੇ ਇਸ ਕਰਕੇ ਉਹ ਮਾਸੀ ਇਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਇਸਨੂੰ ਹੋਸਪਿਟਲ ਹੀ ਲੈ ਜਾਓ। ਸਾਰੇ ਜਾਣੇ ਰੋਜੀ ਦੇ ਵੱਲ ਹੋ ਜਾਂਦੇ ਨੇ ਤੇ ਉਧਰ ਨਕਲੀ ਸਾਈਂ ਜੋ ਕਿ ਆਪਣੇ ਪਖੰਡ ਕਰ ਰਿਹਾ ਹੁੰਦਾ ਹੈ, ਸਾਰਿਆਂ ਦਾ ਧਿਆਨ ਭਟਕ ਜਾਂਦਾ ਹੈ। ਉਹ ਵੀ ਬੜਾ ਹੈਰਾਨ ਹੁੰਦਾ ਹੈ। ਉਸਨੂੰ ਡਰ ਲੱਗਣ ਲੱਗ ਜਾਂਦਾ ਹੈ ਕਿ ਅੱਜ ਮੈਂ ਇਹਨਾਂ ਦੇ ਘਰ ਆਇਆ ਏ ਤੇ ਜੇਕਰ ਦੋ ਕੁੜੀਆਂ ਹੋ ਗਈਆਂ ਤੇ ਮੈਨੂੰ ਇਹਨਾਂ ਨੇ ਕਹਿਣਾ ਹੈ ਕਿ ਤੇਰੇ ਪੈਰ ਘਰੇ ਪਏ ਸੀ। ਉਸਨੂੰ ਬਹੁਤ ਡਰ ਲੱਗਦਾ ਹੈ, ਪਰ ਉੱਦਾਂ ਹੀ ਹੁੰਦਾ ਹੈ, ਕਿਉਂਕਿ ਜਦ ਰੋਜੀ ਨੂੰ ਹੋਸਪਿਟਲ ਲੈ ਕੇ ਜਾਂਦੇ ਆ ਤੇ ਰੋਜੀ ਦੇ ਦੋ ਕੁੜੀਆਂ ਪੈਦਾ ਹੋ ਜਾਂਦੀਆਂ ਏ। ਗੁਰਪ੍ਰੀਤ ਨੂੰ ਇਹ ਸਾਰਾ ਕੁਛ ਦੇਖ ਕੇ ਰੰਗ ਉੱਡ ਜਾਂਦੇ ਨੇ। ਗੁਰਪ੍ਰੀਤ ਸੋਚਦਾ ਹੈ ਕਿ ਘਰ ਵਿੱਚ ਤਾਂ ਸਾਈਆਂ ਦੇ ਪੈਰ ਪਏ ਨੇ ਤੇ ਇਹ ਕੁੜੀਆਂ ਕਿੱਦਾਂ ਹੋ ਗਈਆਂ। ਸੋ ਨਕਲੀ ਸਾਈਂ ਨੂੰ ਵੀ ਆਪਣੀ ਹੀ ਟੈਨਸ਼ਨ ਪੈ ਜਾਂਦੀ ਹੈ ਜਦ ਉਸਨੂੰ ਪਤਾ ਲੱਗਦਾ ਹੈ ਕਿ ਗੁਰਪ੍ਰੀਤ ਦੇ ਦੋ ਕੁੜੀਆਂ ਹੋਈਆਂ, ਕਿਉਂਕਿ ਉਸਨੇ ਬਚਨ ਕੀਤੇ ਸੀ ਕਿ ਮੁੰਡਾ ਹੋਵੇਗਾ ਤੇ ਉਹ ਤੇ ਖੁਦ ਹੈਰਾਨ ਹੋ ਜਾਂਦਾ। ਉਸਨੂੰ ਪਤਾ ਤਾਂ ਹੁੰਦਾ ਹੈ ਕਿ ਕੁੜੀਆਂ ਹੀ ਹੋਣੀਆਂ ਨੇ, ਪਰ ਉਹ ਬਹਾਨਾ ਬਣਾ ਰਿਹਾ ਹੁੰਦਾ ਹੈ ਕਿ ਮੈਂ ਹੁਣ ਕਿਹੜਾ ਬਹਾਨਾ ਮਾਰਾਂਗਾ। ਤੇ ਸਾਰੇ ਜਾਣੇ ਉਧਰ ਟੈਨਸ਼ਨ ਵਿੱਚ ਪੈ ਜਾਂਦੇ ਨੇ, ਖਾਸ ਕਰਕੇ ਗੁਰਪ੍ਰੀਤ, ਕਿਉਂਕਿ ਉਸਨੂੰ ਤਾਂ ਪੂਰੀ ਆਸ ਸੀ ਕਿ ਮੇਰੇ ਮੁੰਡਾ ਹੀ ਹੋਣਾ ਏ। ਪਰ ਬਾਕੀ ਸਾਰੇ ਘਰਦਿਆਂ ਨੂੰ ਪਤਾ ਹੀ ਹੁੰਦਾ ਏ ਕਿ ਕੁੜੀ ਹੋਣੀ ਆ ਤੇ ਉਹ ਸਾਰੇ ਚੁੱਪ ਰਹਿੰਦੇ ਨੇ। ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਦੋ ਕੁੜੀਆਂ ਨੇ, ਇਸ ਕਰਕੇ ਉਹਨਾਂ ਨੂੰ ਜ਼ਿਆਦਾ ਹੈਰਾਨੀ ਨਹੀਂ ਹੁੰਦੀ। ਗੁਰਪ੍ਰੀਤ ਨੂੰ ਬਹੁਤ ਗੁੱਸਾ ਆਉਂਦਾ ਏ ਤੇ ਉਹ ਇਹ ਕਹਿੰਦਾ ਏ ਕਿ ਆਪਾਂ ਤਾਂ ਰੋਜੀ ਦਾ ਸਕੈਨ ਵੀ ਕਰਾਇਆ ਸੀ, ਜੇਕਰ ਉਸ ਵਿੱਚ ਦੋ ਮੁੰਡੇ ਦੱਸੇ ਸੀ ਤੇ ਫਿਰ ਦੋ ਕੁੜੀਆਂ ਕਿਵੇਂ ਹੋ ਗਈਆਂ? ਉਹ ਕਿਹੜਾ ਡਾਕਟਰ ਆ, ਮੈਂ ਤਾਂ ਉਸਨੂੰ ਪਤਾ ਕਰਕੇ ਰਵਾਂਗਾ। ਇਹ ਸੁਣ ਕੇ ਬਲਜੀਤ ਦੇ ਰੰਗ ਉੱਡ ਜਾਂਦੇ ਨੇ। ਬਲਜੀਤ ਨੂੰ ਡਰ ਲੱਗਦਾ ਏ ਕਿ ਜੇਕਰ ਹੁਣ ਇਹ ਸਾਰਾ ਮੇਰਾ ਭੇਦ ਖੁੱਲ੍ਹ ਗਿਆ ਤੇ ਮੈਨੂੰ ਸਾਰਿਆਂ ਨੇ ਘਰੋਂ ਹੀ ਕੱਢ ਦੇਣਾ ਏ। ਉਸਨੂੰ ਆਪਣਾ ਹੀ ਪਾਰਾ ਪੈ ਜਾਂਦਾ ਏ ਤੇ ਉਧਰ ਗੁਰਪ੍ਰੀਤ ਨੂੰ ਗੁੱਸਾ ਚੜ੍ਹਿਆ ਹੁੰਦਾ ਏ ਤੇ ਰੋਜੀ ਬਹੁਤ ਜ਼ਿਆਦਾ ਟੈਨਸ਼ਨ ਵਿੱਚ ਆਉਂਦੀ ਆ। ਉਸਨੂੰ ਲੱਗਦਾ ਏ ਕਿ ਮੇਰੀਆਂ ਧੀਆਂ ਨੂੰ ਕਿਤੇ ਕਿਸੇ ਨੂੰ ਦੇ ਨਾ ਦੇਣ ਜਾਂ ਗੁਰਪ੍ਰੀਤ ਪਹਿਲਾਂ ਵਾਂਗ ਸੁੱਟਣ ਲਈ ਨਾ ਤੁਰ ਜਾਵੇ। ਇਸ ਕਰਕੇ ਰੋਜੀ ਆਪਣੀਆਂ ਧੀਆਂ ਲਈ ਗੁਰਪ੍ਰੀਤ ਦੇ ਅੱਗੇ ਵਾਸਤੇ ਪਾਉਂਦੀ ਆ ਤੇ ਕਹਿੰਦੀ ਆ ਕਿ ਮੈਂ ਆਪਣੀਆਂ ਹੁਣ ਧੀਆਂ ਨੂੰ ਆਪਣੇ ਤੋਂ ਦੂਰ ਨਹੀਂ ਕਰ ਸਕਦੀ। ਤੁਸੀਂ ਪਹਿਲਾਂ ਹੀ ਮਿੰਦੋ ਤੇ ਮੰਨੂ ਨੂੰ ਮੇਰੇ ਤੋਂ ਦੂਰ ਕੀਤਾ ਏ। ਸੋ ਇਹ ਤਾਂ ਰੱਬ ਦੀ ਦੇਣ ਹੈ, ਜੋ ਰੱਬ ਨੇ ਸਾਨੂੰ ਦਿੱਤਾ ਸਾਨੂੰ ਉਸ ਵਿੱਚ ਹੀ ਰਜਾਮੰਦ ਰਹਿਣਾ ਚਾਹੀਦਾ ਏ। ਪਰ ਗੁਰਪ੍ਰੀਤ ਇਹ ਗੱਲ ਮੰਨਣ ਲਈ ਤਿਆਰ ਨਹੀਂ ਹੁੰਦਾ। ਸੋ ਜੇਕਰ ਤੁਹਾਨੂੰ ਇਹ ਵੀਡੀਓ ਸਟੋਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।